ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਹੁਤ ਸਭ ਸਾਰੇ ਵੀਰਾਂ ਦੀ। ਘਰ ਪਰ ਠੀਕ ਹੈ। ਲਓ ਜੀ, ਕਰਤੀ ਲਓ ਜੀ ਸਟਾਰਟਿੰਗ। ਦੂਜੇ ਦਿਨ ਮੈਂ ਸਾਨੂੰ 2 ਦਿਨਾਂ ਤੋਂ ਘਰੇ ਬੈਠਾ, ਤੀਜੇ ਦਿਨ ਆ ਕੇ ਕੀਤੀ ਸਟਾਰਟਿੰਗ, ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਉੱਠਦੇ ਹਾਂ, ਦੇਖਦੇ ਹਾਂ ਕੀ ਹਿਸਾਬ ਕਿਤਾਬ ਕਬੂਤਰਾਂ ਦਾ ਯਾਰ, ਹਨਾ। ਵਾਰਿੰਗ ਵਾਲੇ ਕਬੂਤਰ ਤਾਂ 100% ਵਿਹਲੇ ਹੀ ਹੋਣਗੇ ਬਾਬੇ ਆਪਣੇ, ਹਨਾ। ਜਿਹੜੇ ਨਵੇਂ ਕੱਢਦੇ ਹੁੰਦੇ ਉਹ ਦੇਖਦੇ ਆ, ਉਹ ਸ਼ਾਇਦ ਹੀ ਵਿਹਲੇ ਹੋਣ ਮੈਨੂੰ ਲੱਗਦਾ ਕਬੂਤਰ ਯਾਰ। ਉਹ ਕੱਲ੍ਹ ਰਾਤ ਵੇਖੇ ਸੀ, ਰੱਜੇ ਵਾਲੇ ਬੈਠੇ ਸੀ ਕਬੂਤਰ ਉਹ। ਪਤਾ ਨਹੀਂ ਕੀ ਚੱਕਰ ਸੀਗਾ ਵੀ ਦਾਣੇ ਦੂਣੇ ਦਾ ਹਿਸਾਬ ਕਿਤਾਬ ਆ ਨਾ ਉਹਨਾਂ ਦਾ ਵੀ। ਚਲੋ ਕੋਈ ਦਿੱਕਤ ਨਹੀਂ, ਦੇਖਦੇ ਹਾਂ ਉੱਠ ਕੇ ਕੀ ਬਣਦਾ। ਇੱਧਰ ਪਿਆਲੀ ਉਹ ਵੀ ਵਿਚਾਲੇ। ਅੱਛਾ, ਆਹ ਪੜੀ ਗਏ ਇੱਥੋਂ। ਮੈਂ ਵੀ ਆਖਿਆ ਖੜਕਾ ਕਾਹਦਾ ਕਰੀ ਜਾਂਦਾ ਪਿਆ ਇਹ ਕੁੱਤੇ ਭਰਾ, ਚਰੜਕ ਚਰੜਕ ਜਿਹੀ ਹੋਈ ਜਾਂਦੀ ਸੀਗੀ। ਇਹ ਕੰਮ ਆ ਖਿੱਚੀ ਜਾਂਦਾ ਸੀਗਾ। ਬਹੁਤ ਚੰਗਾ ਕੰਮ ਸ਼ੇਰਾ ਤੇਰੇ। ਗੁੱਡ। ਚੱਲ। ਪਾਇਆ ਇੱਕ ਚੱਪਲ ਵੀ ਲੈ, ਨਹੀਂ ਪਈ ਹੈ, ਪਈ ਹੈ, ਮੈਂ ਕਹਿੰਦਾ ਲੈ ਜਾ ਚੱਕ ਕੇ ਲੈ ਆ ਜਾ, ਲੈ ਕੇ। ਇਹ ਵੀ ਨਵ੍ਹਾਇਆ ਲੱਗਦਾ ਮੈਨੂੰ ਤਾਂ ਯਾਰ, ਇਹ ਨਹੀਂ ਨਵ੍ਹਾਇਆ। ਐ ਚੱਲ ਕੀ ਕਹਿੰਦੇ ਹੁੰਦੇ ਇਹ?
ਛੱਡੋ ਜੀ।
ਛੱਡ ਦਈਏ?
ਛੋੜ ਦੋ।
ਡੱਬਾ ਸ਼ੀਸ਼ਿਆਂ ਵਾਲਾ। ਓਕੇ ਹੋ ਗਿਆ ਪੂੰਝੇ ਵਾਲੀ।
ਜੀ।
ਉਹ ਡੱਬਾ ਵੇਟ ਘਟਾ ਗਿਆ ਯਾਰ, ਹੈ ਨਾ ਪਹਿਲਾਂ ਨਾਲੋਂ।
ਵੇਟ ਘਟਾ ਗਿਆ?
ਹਾਂ। ਆ ਨਿਕਲ ਗਈ, ਓਕੇ।
ਓਕੇ, ਨੈਕਸਟ।
ਦੁਕਾਨ ਤੋਂ ਵੀ ਛੱਡ ਦੇ। ਜਿਹੜਾ ਬਾਹਲੇ ਜੋਸ਼ ਦੇ ਨਾਲ ਨਿਕਲਦੀ। ਚਲੋ ਓਕੇ ਯਾਰ, ਨਵੇਂ ਵੀ ਛੱਡਾਂਗੇ ਦੇਣੇ ਵਿਹਲੇ ਹੋਏ ਤਾਂ। ਇੱਧਰ ਇਹ ਦੋਵੇਂ ਕਬੂਤਰਾਂ ਨੂੰ ਵੀ ਰੱਖ ਦਈਏ ਜੀ ਲਾਸਟ ਵਾਰੀ ਦੇ ਬਦਾਮ, ਠੀਕ ਹੈ। ਬਸ ਅੱਜ ਲਾਸਟ ਦਿਨ ਪਾਉਣੇ ਆ ਬਦਾਮ, ਚੁਕਾ ਕੇ ਕਣਕ ਤੇ ਛੱਡ ਦੇਣਾ ਬੈਠ ਕੇ। ਇਹ ਦੋਵੇਂ ਕਬੂਤਰਾਂ ਨੂੰ ਕਲੋਜ਼ ਕਰ ਦੇਣਾ ਆਪਾਂ। ਬਸ ਸੋਹਣਾ ਉੱਡ ਗਏ ਵਧੀਆ। ਹੁਣ ਹੋਰ ਨਵਿਆਂ ਦੀ ਵਾਰੀ ਆਊਗੀ। ਨਵਿਆਂ ਦੀ ਵਾਰੀ ਕੀ ਆਊਗੀ ਸੱਚ ਬਈ, ਨਵੇਂ ਕਬੂਤਰ ਅੱਜ ਉਡਾਉਣੇ ਸੀਗੇ, ਵਿਹਲੇ ਹੀ ਨਹੀਂ ਹੋਏ ਲੈ। ਪਤਾ ਹੀ ਨਹੀਂ ਕਿਹੜੇ ਹਿਸਾਬ ਤੇ ਕਬੂਤਰ ਸਾਂਭੇ ਆ ਬਈ ਘਰੇ ਇਹਨਾਂ ਨੇ। ਮੈਂ ਇਸ ਹਿਸਾਬ ਤੇ ਸਾਂਭਦਾ ਨਾ ਵੀ ਕਬੂਤਰ ਅਗਲੇ ਦਿਨ ਵਿਹਲਾ ਹੋਵੇ ਤੜਕੇ ਵਾਰੀ ਉਡਾਉਣੇ ਉਡਾਉਣੇ ਹੋਣ। ਤੇ ਕੱਲ੍ਹ ਹਰੀ ਬਿੱਠ ਵਾਲਾ ਆਇਆ ਕਬੂਤਰ, ਉਹ ਵੀ ਐਡਾ ਪੇਟਾ ਕਰੀ ਪਿਆ ਹਜੇ। ਉਹਨੂੰ ਵੀ ਕੱਲ੍ਹ ਉੱਡ ਕੇ ਇਹਨੂੰ ਰੱਜਵੀਂ ਕਣਕ ਚੁਕਾ ਤੀ ਲੈ। ਰੱਜਵੀਂ ਕਣਕ ਥੋੜ੍ਹਾ ਚੁਕਾਈ ਦੀ ਹੁੰਦੀ ਆ ਬਈ ਯਾਰ, ਹੁਣ ਠੰਡ ਹੈਗੀ ਜਿਵੇਂ ਹਨਾ, ਵੀ ਕਬੂਤਰ ਨੂੰ ਪਾਣੀ ਤੇ ਤਾਂ ਲੱਗਦੀ ਨਹੀਂ, ਕਬੂਤਰ ਪਾਣੀ ਵਾਲੀਆਂ ਵਾਰੀਆਂ ਤੇ ਚੱਲੀ ਜਾਂਦਾ, ਉਹਨੂੰ ਭੁੱਖ ਲੱਗਦੀ ਆ, ਬਾਹਲੀ ਨਜਾਇਜ਼ ਉੱਡਦੇ ਕਬੂਤਰ ਨੂੰ। ਉਹਨੇ ਖਾਣਾ ਬਈ ਕਬੂਤਰ ਨੇ, ਆਪਣੀ ਜ਼ਿੰਮੇਵਾਰੀ ਬਣਦੀ ਵੀ ਆਪਾਂ ਉਹਨੂੰ ਲਿਮਟ ਸਿਰ ਦਾ ਚੁਕਾ ਕੇ ਪਹਿਲੇ ਦਿਨ, ਵੀ ਅਗਲੇ ਦਿਨ ਤੜਕੇ 7-8 ਵਜੇ ਨੂੰ, 9 ਵਜੇ ਨੂੰ, 10 ਵਜੇ ਨੂੰ ਹੋ ਜੇ ਵਿਹਲਾ, ਫਿਰ ਉਦੋਂ ਅਗਲੇ ਦਿਨ ਦੀ ਨਵੀਂ ਖੁਰਾਕ ਪਾ ਕੇ ਫਿਰ ਉਦੋਂ ਅਗਲੇ ਦਿਨ ਫੇਰ ਵਾਰੀ ਕਰਾ ਕੇ ਕਬੂਤਰ ਦੀ, ਹਨਾ ਵੀ ਅੱਜ ਦਾ ਦਿਨ ਆਪਾਂ ਰੱਜਵੀਂ ਚੁਕਾ ਸਕਦੇ ਸੀ ਟਾਈਮ ਨਾਲ ਪਾ ਕੇ। ਕੱਲ੍ਹ ਉੱਡ ਕੇ ਰਾਤ ਨੂੰ ਕਬੂਤਰ ਨੂੰ ਰੱਜਵੀਂ ਚੁਕਾਉਣ ਦਾ ਕੀ ਮਤਲਬ ਸੀਗਾ?
ਠੰਡੇ ਦਿਨਾਂ 'ਚ ਕਬੂਤਰ ਅੱਜ ਵੀ ਚੁਗਦਾ ਵੀ ਉੱਡ ਕੇ ਆਉਂਦਾ, ਬਾਹਲਾ ਹੀ ਖਾਂਦਾ ਕਣਕ ਤੇ ਬਦਾਮ, ਹਨਾ। ਤੇ ਮੰਨ ਕੇ ਚੱਲ ਜਦੋਂ ਗਰਮੀ ਹੋ ਜਾਂਦੀ, ਗਰਮੀ ਤਾਂ ਤੁਹਾਨੂੰ ਪਤਾ ਹੀ ਹੈ, ਗਰਮੀ ਦਾ ਕਬੂਤਰ ਉੱਡ ਕੇ ਬਸ ਬਦਾਮ ਖਾ ਲੇ, ਉਹੀ ਬਹੁਤ ਹੁੰਦਾ, ਉਦੋਂ ਬਾਅਦ ਜੀ ਨਹੀਂ ਕਰਦਾ ਕਬੂਤਰ ਦਾ ਖਾਣ ਦਾ। ਤੇ ਜਿਹੜੇ ਅੱਜ ਜਮਾਂ ਜਮਾਂ ਨਵੇਂ ਕਬੂਤਰ ਸੀ, ਇਹਨਾਂ ਦੀ ਇੱਕ ਵਾਰੀ ਲੈਤੀ ਆ ਹਜੇ, ਉਦੋਂ ਬਾਅਦ ਉਡਾਏ ਨਹੀਂ ਵਿਚਾਰੇ। ਤੇ ਉਹ ਕਬੂਤਰ ਵੀ ਹਜੇ ਤੱਕ ਇੰਨੇ ਨੇ ਦਾਣੇ ਰੱਖੀ ਪਏ ਆ। ਲੈ ਮੈਂ ਕਿਹਾ ਪਤਾ ਨਹੀਂ ਬਈ ਕੀ ਕੁਛ ਕੀਤਾ ਘਰੇ ਇਹਨਾਂ ਨੇ ਮੁੰਡਿਆਂ ਨੇ ਕਬੂਤਰਾਂ ਨਾਲ ਯਾਰ, ਤੁਹਾਨੂੰ ਸਮਝ ਬਾਹਰ ਆ। ਅੱਜ ਦਾ ਦਿਨ ਫੇਰ ਬੰਦੀ ਆ ਵੀ ਉਹ ਕਬੂਤਰਾਂ ਦੀ, ਜਿਹੜੇ ਆਪਣੇ ਨਵੇਂ ਕਬੂਤਰ ਆ। ਹੁਣ ਨਵੇਂ ਕਬੂਤਰ ਕੱਲ੍ਹ ਤੋਂ ਸਟਾਰਟ ਕਰਦਾ ਰੈਗੂਲਰ ਕੱਢਣੇ ਆ। ਹਾਂਜੀ ਮੇਰੇ ਵੀਰੋ, ਤੇ ਉੱਡਣ ਵਾਲੇ ਕਬੂਤਰਾਂ ਨੂੰ ਰੱਖੇ ਦਾਣੇ ਬਈ, ਠੀਕ ਹੈ। ਮੁੜ ਕੇ ਕੱਲ੍ਹ ਨੂੰ ਉਡਾਉਣੇ ਵੀ ਆ ਫਿਰ ਨਵੇਂ ਕਬੂਤਰ ਕੱਢ ਕੇ। ਅੱਜ ਹਜੇ ਹੁਣ ਵਿਹਲੇ ਹੋਏ 10 ਵਜੇ ਬਈ ਕਬੂਤਰ। ਆਇਓ, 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 ਆਇਓ ਪੁੱਤ। ਤੇ 10 ਵਜੇ ਵਿਹਲੇ ਟਾਈਮ ਹੋਣ ਵਾਲਾ ਕਿਹੜਾ ਟਾਈਮ ਕਬੂਤਰਾਂ ਦਾ, ਹਨਾ? ਆਇਓ, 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 ਆਇਓ। ਆਇਓ, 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 ਆਇਓ। ਆਇਓ ਪੁੱਤ। ਲਓ ਜੀ, ਓਕੇ ਵੀ ਰਿਪੋਰਟ, ਰੱਖ ਤੇ ਦਾਣੇ ਇਹਨਾਂ ਨੂੰ। ਤੇ ਆ ਗਏ ਇੱਧਰ ਵੱਡੇ ਕਬੂਤਰ ਤੇ ਕਬੂਤਰਾਂ ਵਾਲੇ ਖੁੱਡੇ 'ਚ ਮੈਡੀਸਨ ਦੇਣ, ਹਨਾ। ਮੈਂ ਦੇਖਦੇ ਹਾਂ ਕਿਹੜਾ ਕਬੂਤਰ ਬਿਮਾਰ ਗਿਆ ਤੇ ਹੁਣ ਤਾਂ ਹੋ ਗਿਆ ਸੈੱਟ ਵੈਸੇ, ਇੱਕ ਦਿਨ ਦੀ ਦਿੱਤੀ ਦਵਾਈ ਨਾਲ ਹੀ। ਤੇ ਬਾਕੀ ਇੱਕ ਦੋ ਦਿਨ ਹੋਰ ਦੇ ਦਿੰਦੇ ਆ ਬਸ ਨਾ, ਤੇ ਬਾਕੀ ਡੋਲਦੇ ਆ, ਕੋਈ ਚੱਕਰ ਨਹੀਂ। ਇੱਧਰ ਵੀ ਦੋ, ਇੱਕ ਕਬੂਤਰੀ ਜਿਹੜੀ ਪਹਿਲਾਂ ਬਿਮਾਰ ਹੋਈ ਸੀ ਉਹਨੂੰ ਵਿੱਚੇ ਹੀ ਦੇ ਦਾਂਗੇ, ਇੱਕ ਜਿਹੜੀ ਉਹ ਕਾਲੀ ਚੀਨੀ ਖੜੀ ਉਹਨੂੰ ਵੀ ਦੇ ਦਾਂਗੇ, ਉਹ ਵੀ ਪਹਿਲਾਂ ਬਿਮਾਰ ਰਹੀ ਹੈ। ਇੱਕ ਇੱਧਰੋਂ, ਬਸ ਤਿੰਨਾਂ ਨੂੰ ਦੇਣੀ ਹੈਗੀ। ਹਾਂਜੀ, ਹੁਣ ਚੱਲਦੇ ਆਂ ਜਗਸੀਰ ਕੇ ਪਿੰਡ ਕਾਲਚਰਾਂ ਨੂੰ। ਮੋਟਰਸਾਈਕਲ ਵਾਪਸ ਕਰਕੇ ਆਉਣੇ ਜੀ ਉਹਦਾ ਵੱਡੀ ਦਾ, ਹਨਾ। ਇਹ ਉਦਣ ਦਾ ਲਿਆਂਦਾ ਬਈ, ਜਿੱਦਣ ਆਪਾਂ ਹਰੀਆਂ ਬਗਲਾਂ ਵਾਲਾ ਕਬੂਤਰ ਫੜਨ ਗਏ ਆ, ਉਦਣ ਦਾ ਆਪਣੇ ਕੋਲ ਹੀ ਖੜਾ ਸੀਗਾ ਇਹ, ਠੀਕ ਹੈ। ਪਤਾ ਨਹੀਂ ਹਰੀਆਂ ਬਗਲਾਂ ਦਾ ਵੀ ਕੀ ਬਣਿਆ ਯਾਰ, ਸ਼ਾਇਦ ਨਹੀਂ ਫੜਿਆ ਗਿਆ। ਤੇ ਚਲੋ ਕੋਈ ਗੱਲ ਨਹੀਂ ਵੀ ਉਹਨਾਂ ਨੇ ਜ਼ੋਰ ਬਹੁਤ ਲਾਇਆ ਹੋਣਾ ਨਾ, ਨਹੀਂ ਫੜਿਆ ਗਿਆ ਤਾਂ ਨਾ ਸਹੀ। ਹੁਣ ਉਹਨਾਂ ਦਾ ਮੋਟਰਸਾਈਕਲ ਵਾਪਸ ਕਰਨਾ ਤੇ ਆਪਣੀ ਛਤਰੀ ਚੱਕ ਲੈਣਾ, ਹਨਾ। 2 ਦਿਨ ਇੱਥੇ ਹੀ ਖੜਾ ਰਿਹਾ ਮੋਟਰਸਾਈਕਲ, 3 ਦਿਨ। ਮੈਂ ਯਾਰ ਹੁਣ ਵਿਚਾਰਿਆਂ ਦਾ ਮੋੜ ਕੇ ਆ ਗਏ। ਤੇ ਨਾਲੇ ਬਈ ਜਿਹੜੀ ਕਬੂਤਰੀ ਨਿਕਲੀ ਆ ਖੁੱਡੇ ਚੋਂ, ਮੈਂ ਖੁੱਡੇ ਚੋਂ ਨਹੀਂ, ਮਤਲਬ ਬੰਨ੍ਹਦੇ ਬੰਨ੍ਹਦਿਆਂ ਚੋਂ ਨਿਕਲੀ ਆ ਜਿਹੜੀ ਛਤਰੀ ਤੋਂ, ਤੇ ਉਹ ਕਬੂਤਰੀ ਹੋ ਬੈਠੀ ਵੀ ਖੱਬੇ ਹੱਥ ਵਾਲੀ, ਖੱਬੇ ਹੱਥ ਵਾਲੀ ਕਬੂਤਰੀ ਆ ਆਪਣੀ, ਠੀਕ ਹੈ। ਮਤਲਬ ਵੀ ਇੱਧਰੋਂ ਤਾਂ ਖੱਬਾ ਹੀ ਬਣਦਾ ਵੈਸੇ। ਹਾਂ ਓਏ, ਸਹੀ ਹੈ, ਸਹੀ ਆ। ਖੱਬੇ ਹੱਥ ਵਾਲੀ ਕਬੂਤਰੀ ਆਪਣੀ ਆ, ਉਹ ਢਿੱਡ ਜਿਹਾ ਦਿਖਾਈ ਜਾਂਦੀ ਜਿਹੜੀ। ਚਲੋ ਚੱਲਦੇ ਆ ਯਾਰ, ਮੋਟਰਸਾਈਕਲ ਵਾਪਸ ਕਰਕੇ ਆਉਣੇ ਜੀ। ਤੇ ਚੱਲਦੇ ਆ ਜੀ ਘਰੇ ਆਪਾਂ, ਛਤਰੀ ਚੱਕ ਲਈ, ਬਾਈਕ ਜਗਸੀਰ ਕੀ ਉਹਨਾਂ ਦੇ ਘਰੇ ਠਾਲਤੀ। ਮੈਂ ਹੁਣੇ ਫੋਨ ਲਾਇਆ ਚਿੜੀ ਮਾਰ ਨੂੰ, ਮੈਂ ਕਿਹਾ ਅਸੀਂ ਆਉਣੇ ਹੈਗੇ ਵੀ ਮੋਟਰਸਾਈਕਲ ਛੱਡਣ। ਕਹਿੰਦਾ ਮੈਂ ਘਰੇ ਆ। ਪਹਿਲਾਂ ਕਹਿੰਦਾ ਮੈਂ ਕਿੱਥੇ? ਕਹਿੰਦਾ ਮੈਂ ਘਰੇ, ਮੈਂ ਅਸੀਂ ਮੋਟਰਸਾਈਕਲ ਛੱਡਣ ਆਉਣੇ ਆ, ਠੀਕ ਹੈ ਕਿ ਨਹੀਂ? ਇੰਨੇ ਚਿਰ ਚ ਹੀ ਪਤਾ ਨਹੀਂ ਕਿੱਧਰ ਗਾਇਬ ਹੋ ਗਿਆ, ਠੀਕ ਹੈ ਕਿ ਨਹੀਂ? ਛਤਰੀ ਆਪਾਂ ਚੱਕ ਲਿਆਂਦੀ, ਉਹਨਾਂ ਦੇ ਖੁੱਡੇ ਤੇ ਪਈ ਸੀ ਤੇ ਕਬੂਤਰ ਮੇਰੇ ਹਿਸਾਬ ਨਾਲ ਤਾਂ ਨਹੀਂ ਫੜਿਆ ਗਿਆ ਯਾਰ। ਮੈਂ ਕਿਤੇ ਲੱਡੀ ਉਤਰਨਾ ਆਪਣੇ ਪਿੰਡ ਵਾਲਾ ਤੇ ਫਿਰ ਮੈਂ ਥੋੜਾ ਜਵਾਨ ਕਿਵੇਂ ਹੋ ਗਿਆ ਉਹ, ਹਨਾ। ਚਲੋ ਬਾ ਪਿੰਡ ਚੱਲਦੇ ਆ ਬਾਬੇ ਹੁਣ ਕਰੇ ਛੇਤੀ। ਹਾਂਜੀ, ਆ ਗਏ ਜੀ ਘਰੇ, ਲੈ ਆਂਦੀਆਂ ਸਟਿੰਗਾਂ, ਠੀਕ ਹੈ।
ਪਾਕਿਸਤਾਨ ਦਾ ਕੀ ਗਲਤੀ ਹੈ ਯਾਰ, ਜਦੋਂ ਭੈਣ ਆਪਣੇ ਵਾਲੇ ਪਹਿਲਾਂ ਹੀ ਆਉਣਗੇ, ਫਿਰ ਅੱਗੋਂ ਤਾਂ ਉਹ ਕਰਨਗੇ ਹੀ। ਇਹ ਗਲਤ ਗੱਲ ਹੈ, ਹੈਂ? ਮਾੜੀ ਗੱਲ ਆ ਬਈ ਬਹੁਤ ਜ਼ਿਆਦਾ, ਠੀਕ ਹੈ ਕਿ ਨਹੀਂ? ਬੱਬੂ ਮਾਨ ਦਾ ਗੀਤ ਨਹੀਂ ਸੁਣਿਆ ਸੀ, ਪਾਕਿਸਤਾਨ ਤਾਂ ਵੀਰ ਆਪਣਾ, ਤੈਨੂੰ ਖਤਰਾ ਚੀਨ ਤੋਂ। ਪਾਕਿਸਤਾਨ ਤਾਂ ਭਰਾ ਵਾਸ ਰਹਿੰਦੇ ਆਪਣੇ ਯਾਰ, ਠੀਕ ਹੈ, ਭਰਾ ਦੇਸ਼ ਆ ਆਪਣਾ ਉਹ। ਜਿਵੇਂ ਆਪਣੇ ਪੰਜਾਬੀ ਉੱਧਰ ਵੀ ਪੰਜਾਬੀ ਆ, ਆਪਣਾ ਇੱਧਰ ਪੰਜਾਬ ਉੱਧਰ ਵੀ ਪੰਜਾਬ ਹੈ ਯਾਰ, ਹੈਂ। ਆਪਣੇ ਹੀ ਭਰਾ ਉੱਧਰ ਰਹਿੰਦੇ ਹੈਗੇ ਇੱਧਰ ਵਾਲੇ। ਇਹ ਤਾਂ ਬਹੁਤ ਮਾੜੀ ਗੱਲ ਹੈ ਯਾਰ ਸਰਕਾਰ ਦੀ, ਬਹੁਤ ਜ਼ਿਆਦਾ ਮਾੜੀ ਗੱਲ ਹੈ। ਮੈਨੂੰ ਲੱਗਦਾ ਕੰਮ ਵਧ ਨਾ ਜਾਵੇ ਭਾਈ, ਹਨਾ? ਜਿਵੇਂ ਯਾਰ ਬੰਬ ਤਾਂ ਫਿਰ ਸਾਰੇ ਕਿਤੇ ਆਉਣਗੇ।
ਇੱਥੇ ਕਿਵੇਂ ਆਣਗੇ?
ਤੇ ਵਰਦੀਆਂ ਹੀ ਨਹੀਂ ਪਤਾ ਲੱਗਦਾ ਹੁੰਦਾ ਹੈਗਾ ਬਾਹਰ।
ਇੰਨੀ ਵਾੜ ਕਿਵੇਂ ਆਣੀ ਪਾਕਿਸਤਾਨ ਚ?
ਇੰਨੀ ਵਾਰ ਉਹਨਾਂ ਨੇ ਕਿਹੜਾ ਵਾਸਤੇ ਭੇਜਣੇ ਹੈ ਵੀ ਆਉਂਦੇ ਨਹੀਂਗੇ। ਇੰਨੀ ਕੋਈ ਕੰਮ ਸੱਚੀ ਗਲਤ ਹੈ, ਬਹੁਤ ਮਾੜੀ ਗੱਲ ਹੈ ਵੀ, ਠੀਕ ਹੈ ਕਿ ਨਹੀਂ? ਤੇ ਕੰਮ ਤਾਂ ਖਤਰੇ ਵਾਲਾ ਸੇਵਕਾ, ਜੇ ਮਾਮਲਾ ਟਿਕ ਜੇ ਤਾਂ ਵੀ ਇਹੀ ਗੱਲ ਹੈ, ਤੇ ਨਹੀਂ ਫਿਰ ਛੇਤੀ ਛੇਤੀ ਮੈਂ ਛੱਡ ਕੇ ਬਾਇਆ ਕਬੂਤਰ ਨਵੇੜ ਲਗਿਆ ਜੀ। ਠੀਕ ਹੈ ਕਿ ਮੈਨੂੰ ਆਏ ਇੰਨੇ ਬੈਠੇ।
ਕਬੂਤਰ ਤਾਂ ਆਪੇ ਨਿਬੜ ਜਾਣਗੇ।
ਨਹੀਂ, ਨਹੀਂ, ਮੈਨੂੰ ਆਏ
ਆਪਣਾ ਨੁਕਸਾਨ ਵੱਡਾ ਨਾ ਹੋਵੇ ਕਿਤੇ, ਉਹ ਮੱਚ ਜਾਣ।
ਨਹੀਂ, ਨਹੀਂ, ਉਹ ਵੀ ਖਾਇਆ ਛੇਤੀ ਛੇਤੀ, ਉਹ ਵੀ ਖਾਇਆ ਚੱਕ ਕੇ। ਨਹੀਂ, ਹਾਸੇ ਵਾਲੀ ਗੱਲ ਨਹੀਂ, ਕੰਮ ਸੀਰੀਅਸ ਹੈ ਬਾਬਾ ਮੈਟਰ ਇਹ। ਜੇ ਕੰਮ ਵੱਧ ਪਿਆ ਹਨਾ, ਤੇ ਕੰਮ ਗਲਤ ਹੋ ਜਾਊਗਾ ਬਈ, ਠੀਕ ਹੈ ਕਿ ਨਹੀਂ? ਤੇ ਇਹ ਵੀ ਜਿਹੜਾ ਮੋਦੀ ਇਹ ਰਿਸ਼ਤਾ ਕਰਦਾ ਜਾਣ ਕੇ, ਮੈਨੂੰ ਪਤਾ ਹੈ, ਠੀਕ ਹੈ ਕਿ ਨਹੀਂ? ਮੋਦੀ ਸਰਕਾਰ ਤੇ ਇਹ ਰਿਸ਼ਤਾ ਜਾਣ ਜਾਣ ਕਰ ਰਹੀ ਹੈ ਇਹ, ਠੀਕ ਹੈ। ਚਲੋ ਦੇਖਦੇ ਆ ਯਾਰ ਅੱਗੇ ਹਨਾ, ਰੱਬ ਸੁੱਖ ਰੱਖੇ ਤੇ ਅੱਲਾ ਪਾਕ ਖੈਰ ਰੱਖੇ ਹਨਾ। ਤਾਂ ਕਰਕੇ ਨਹੀਂ, ਪਾਕਿਸਤਾਨ ਵਾਲੇ ਨਾਲ ਆ ਯਾਰ, ਨਾਲ ਹੀ ਕਿਹੜੀ ਗੱਲ ਆ ਯਾਰ।
ਪਾਕਿਸਤਾਨ ਵਾਲੇ ਕਿੰਨੀ
ਆ ਆਪਾਂ ਗਲਤ ਗੱਲ ਦੇ ਖਿਲਾਫ ਆ, ਜਿਹੜਾ ਸਹੀ ਗੱਲ ਦਾ ਆਪਾਂ ਪੱਖ ਕਰਦੇ ਆ। ਹਾਂਜੀ, ਦੂਸਰਾ ਵਾਲੇ ਜਾਨਵਰ ਛੱਡ ਦਈਏ ਬੈਠ ਕੇ, ਪਹਿਲਾਂ ਮੋਹਰਾਂ ਵਿਖਾਓ ਜੀ ਇਹਨਾਂ ਦੀਆਂ। ਇਹ ਤਾਂ ਮੋਢੇ ਵਾਲੀ ਮੋਹਰ ਵਿਖਾਓ, ਤਾਂ ਢਹਿ ਗਈ ਹੋਊਗੀ।
ਮੋਢੇ ਤੇ ਲੱਗੀ ਹੈ।
ਇੱਕ ਮੋਢੇ ਤੇ ਲੱਗੇ ਹੈਗੀ ਹੈ। ਇਹ ਤਾਂ ਮੋਢੇ ਤੇ ਹੋ ਗਈ, ਦੋ ਪੂਛ ਤੇ ਲੱਗੀਆਂ ਸੀਗੀਆਂ ਇਹਦੇ ਯਾਰ। ਫੰਗ ਫਰੋੜ ਕੇ ਵਿਖਾ, ਇੱਕ ਤਾਂ ਆ ਰਹੀ ਉੱਤੇ ਹੀ, ਇੱਕ ਆ ਰਹੀ ਵਿੱਚ ਕਰਕੇ ਲਵਾਈ ਹੈ ਨਾ।
ਇੱਕ ਤਾਂ ਆ ਰਹੀ,
ਦੋ ਪੂਛ ਤੇ, ਇੱਕ ਮੋਢੇ ਤੇ, ਇਹਦੀ ਵੀ ਇੱਕ ਮੋਢੇ ਤੇ ਹੋ ਗਈ, ਠੀਕ ਹੈ ਜੀ। ਤੇ ਪੂਛ ਵਾਲੀਆਂ ਮੋਹਰਾਂ ਫਰੋਲ, ਇਹਨੂੰ ਤਾਂ ਛੱਡ ਦੇ, ਇਹਨੂੰ ਤਾਂ ਜਾਣ ਦੇ। ਲਓ ਜੀ, ਇਹ ਕਰਤੇ ਇੱਧਰ ਸ਼ਾਮਲ ਆਪਣੇ ਬੈਠਕ ਵਾਲਿਆਂ ਚ। ਇਹਨਾਂ ਦਾ ਹੀ ਮੋਹਰਾਂ ਪਹਿਲੇ ਦਿਨ ਤਾਂ ਮਰ ਜਾਣਾ ਸੀ ਪਾਣੀ ਲੈਂਦਾ ਲੈਂਦੇ ਇਹ। ਇੱਕ ਤਾਂ ਆ ਰਹੀ ਹੈ, ਮੈਂ ਲਾਸਟ ਵਾਲੇ ਫੰਗ ਤੇ ਲਵਾਈ ਆਪਣੇ ਪਾਕਿਸਤਾਨ ਨੇ ਲਾਉਂਦੇ ਨੇ ਕੱਲੇ ਕੱਲੇ ਹੰਬ ਤੇ। ਤੇ ਇੱਕ ਇੱਥੇ ਸੀ, ਚਾਨਣ ਕਰ ਖੜ, ਚਾਨਣ ਜੇ ਸੂ ਖੜ ਜਾ। ਇੱਕ ਹੋਰ ਸੀ ਯਾਰ, ਪਤਾ ਨਹੀਂ ਕਿੱਥੇ ਸੀ, ਢਹਿ ਢੂ ਗਈ ਇਹਦਾ ਯਾਰ। ਚਲ ਇੱਕ ਹੀ ਰਹੀ ਕੋਈ, ਇੱਕ ਆ ਰਹੀ, ਆ ਰਹੀ ਮਾੜੀ ਮੋਟੀ ਲੱਗੀ ਪਈ, ਇੱਕ ਆਹ ਖੰਭ ਤੇ ਸੀ, ਇੱਕ ਮੋਢੇ ਛੱਡ ਦੇ।
ਇਹ ਉਵੇਂ ਨਾ ਹੱਥ 'ਚ ਪੂਰਾ
ਇਹ ਬਾਹਲੀ ਤੜਫੜ ਜਿਹੀ ਕਰਦਾ।
ਹੁਣ ਨਹੀਂ ਕਰਦਾ।
ਹੈ, ਓਕੇ ਜੀ, ਬਸ ਠੀਕ ਹੈ, ਛੱਡ ਤੇ। ਸ਼ਾਮਲ ਕਰਤੇ ਦੂਜਿਆਂ 'ਚ ਹੀ ਹੁਣ ਇਹਨਾਂ ਨੂੰ ਵੀ ਬਸ, ਬੰਦੀ ਵਾਲਿਆਂ 'ਚ ਹੀ। ਹਾਂ।
ਆਪਣਾ ਉਹ ਹਮਲਾ ਨਾ ਹੋਵੇ ਤੇ ਮੱਚ ਨਾ ਜਾਣ।
ਅੱਛਾ, ਖਾ ਜੀਏ ਪਹਿਲਾਂ ਪਹਿਲਾਂ ਜਾ ਕੇ। ਠੀਕ ਹੈ। ਇਹ ਉੱਡਿਆ ਅਪ੍ਰੈਲ ਦਾ ਮਹੀਨਾ ਸਾਰਾ ਹੈ। ਇਹ ਤਾਂ ਬਈ ਭਰੇ ਹੀ ਆ ਮੋਢੇ ਤਾਂ। ਦਵਣੀ ਬੈਠਾ ਜੀ ਵਿਹਲਾ ਭਰਾਵਾ, ਉਹ ਹੀ ਲਵਾਈ ਗਿਆ ਵਿਚਾਰੇ ਦੇ ਬੈਠਾ।
ਲੈ ਧੱਕੀ।
ਇਹ ਤਾਂ ਬੇਅਦਬੀ ਕਰਤੀ ਮੋਹਰਾਂ ਲਾ ਲਾ ਕੇ ਯਾਰ। ਓਕੇ ਭਾਈ, ਹਾਂਜੀ, ਰੱਖ ਦੇ ਬੈਠ ਵਾਲਿਆਂ ਨੂੰ ਵੀ ਦਾਣੇ, ਠੀਕ ਹੈ। ਤੇ ਹਾਂਜੀ, ਲਿਓ ਨੂੰ ਪਾ ਦੀ ਰੋਟੀ। ਆਇਆ ਪੁੱਤ, ਆਇਆ ਮਿੱਠੀ, ਲੇਟ ਹੋ ਗਏ। ਘਰ ਦੇ ਹੀ ਚੰਗੇ ਮੇਰੇ ਨਾਲ ਤਾਂ ਯਾਰ, ਕਹਿੰਦਾ ਹੋਊਗਾ ਇਹ, ਕਿਉਂਕਿ ਆਪਾਂ ਪਾਉਣਾ ਲੇਟ ਤੇ ਘਰ ਦੇ ਵਧੀਆ ਟਾਈਮ ਨਾਲ ਹੀ ਪਾ ਦਿੰਦੇ ਹੁੰਦੇ ਸੀ। ਠੀਕ ਆ, ਡੱਬਾ ਵੀ ਪੈ ਗਿਆ ਸੀ ਬਈ ਟਾਈਮ ਨਾਲ ਹੀ, ਬਹੁਤ ਵੇਲਿਆਂ ਦਾ। ਘੰਟ ਕਾਂ ਵਾਲੀ ਹੁਣੀ ਬੈਠੀ, ਥੋੜਾ ਟਾਈਮ ਹੀ ਹੋਇਆ ਬੈਠੀ ਨੂੰ, ਅੱਧਾ ਘੰਟਾ। ਤੇ ਕਬੂਤਰੀ ਫਿਰਦੀ ਆ ਬਸ ਹਨਾ। ਤੇ ਇਹਦੀ ਯਾਰ ਮੋਟਰ ਸੜ ਗਈ ਯਾਰ ਬਾਈ। ਮੈਂ ਕਹਣਾ ਆਪਣੇ ਕੋਲ ਤੈਨੂੰ ਪਤਾ ਕੁਛ ਵੀ ਨਹੀਂ ਸਹੀ। ਜੇ ਆਪਾਂ ਕਹਿੰਦਾ ਆਪਣੇ ਕੋਲੇ ਕਬੂਤਰ ਖਰਾਬ ਹੈ, ਆਪਣੇ ਕਬੂਤਰ ਹੀ ਖਰਾਬ ਹੈ, ਆਪਣਾ ਮੋਟਰਸਾਈਕਲ ਹੀ ਖਰਾਬ ਹੈ, ਆਪਣੇ ਕੂਲਰ ਵੀ ਖਰਾਬ ਹੈ, ਕਿਸਮਤ ਵੀ ਖਰਾਬ ਹੈ, ਆਪਣੇ ਮੰਜੇ ਵੀ ਟੁੱਟੇ ਭੱਜੇ ਖਰਾਬ ਹੈ, ਆਪਣਾ ਬੈੱਡ ਵੀ ਉਹਦੇ ਅੱਖ ਨੂੰ ਇਹ ਵੀ ਨਹੀਂ ਸਹੀ, ਇਹ ਵੀ ਇੱਟ ਵਰਗਾ ਕਰੜਾ ਹੈ। ਕਹਿਣ ਨੂੰ ਬੈੱਡ ਹੈ, ਪੈ ਕੇ ਵੇਖ, ਪੈਣ ਇੱਟ ਵਰਗਾ ਕਰੜਾ ਜਮਾਂ, ਐਂ ਲੱਗਦਾ ਜਿਵੇਂ ਉਹ ਤੇ ਆਹ ਸੱਥ ਜਿਹੜਾ ਥੜਾ ਹੁੰਦਾ ਉਹ ਤੇ ਪਏ ਹੁੰਦੇ ਆ, ਐਂ ਲੱਗਦਾ ਹੁੰਦਾ ਨਾ ਜਮਾਂ। ਠੀਕ ਹੈ ਕਿ ਨਹੀਂ? ਲੀਓ ਦਾ ਮੰਜਾ ਵੀ ਟੁੱਟਿਆ ਵਿਚਾਰੇ ਦਾ, ਟੁੱਟਿਆ ਕਿ ਨਹੀਂ? ਤੇ ਮੈਂ ਆਖੀ ਜਾਂਦਾ ਯਾਰ ਵੀ ਕਿਹੜੀ ਚੀਜ਼ ਜਿਹੜੀ ਆਪਾਂ ਕਿ ਸਹੀ ਆ ਆਪਣੇ ਕੋਲੇ, ਸਭ ਕੁਝ ਖਰਾਬ ਹੈ। ਉਹੀ ਰਾਤ ਅਸੀਂ ਆਈਂ ਖੇਡਦੇ ਆਏ, ਉੱਥੋਂ ਤੁਰੇ, ਮੋਟਰਸਾਈਕਲ ਦਾ ਤੇਲ ਮੁੱਕਣ ਲੱਦੀ ਰਾਤ ਨੂੰ ਭਰਾਵਾ, ਮਸਾਂ ਪੰਪ ਆ ਲਿਆ, ਠੀਕ ਹੈ। ਫਿਰ ਇਹਦੀ ਲਾਈਟ ਨਾ ਚੱਲੇ ਸਵਾਰ ਕੇ ਮੋਟਰਸਾਈਕਲ ਦੀ, ਇੱਕ ਇੰਡੀਕੇਟਰ ਲੈ ਕੇ ਡਿੱਗ ਤੁਰੇ ਆਉਂਦੇ ਦਾ, ਠੀਕ ਹੈ। ਕੁਛ ਵੀ ਨਹੀਂ ਸਹੀ ਬਾਈ ਓਏ, ਐਵਰੀਥਿੰਗ, ਐਵਰੀਥਿੰਗ, ਹਰੇਕ ਚੀਜ਼ ਖਰਾਬ ਹੈ ਆਪਣੀ, ਮੁੱਕਦੀ ਗੱਲ ਹੈ। ਚਲੋ ਛੱਡੋ ਯਾਰ, ਹੁਣ ਆਹ ਕੂਲਰ ਖਰਾਬ ਹੋ ਗਿਆ, ਇਹਦੀ ਮੋਟਰ ਇਹ ਨਹੀਂ ਖੰਡ। ਹਾਂ, ਚਲ ਇੱਥੋਂ ਇਹਨੂੰ ਤਾਂ ਖੋਲ, ਇਹਨੂੰ ਤਾਂ ਖੋਲ, ਸਹੀ ਗੱਲ ਹੈ। ਤੇ ਇਹਨੂੰ ਇੱਥੋਂ ਪੱਟ ਕੇ ਤਾਰ ਜੀ ਦੀ, ਪੱਟ ਕੇ ਤਾਰ ਨਾ ਤੇ ਵੇਖੀ ਫਾਲਟ ਨਹੀਂ ਹੋਏ। ਹਾਂਜੀ, ਲਿਆਂਦੀ ਮੋਟਰ ਵੀ ਵੱਡੀ, ਇਹ ਕਹਿੰਦੇ ਛੋਟੀ ਕਿ ਵੱਡੀ? ਮੈਂ ਕਿਹਾ ਵੱਡੀ ਦੇ ਦੇ ਬਾਈ ਤੂੰ। ਕਬੂਤਰੀ ਵੀ ਆ ਗਈ ਵੀ ਆਪਣੀ, ਜਿਹੜੀ ਚੋਬਰ ਨੇ ਕੱਢੀ ਸੀ, ਨੇੜੇ ਹੀ ਆ ਗਈ। ਮੈਂ ਦੱਸਿਆ ਸੀ ਮੈਂ ਵੀ ਚੱਲ ਊਂ ਕੱਢਤੀ, ਕੋਈ ਚੱਕਰ ਨਹੀਂ, ਪਰ ਇਹ ਸਿਆਣੀ ਬਹੁਤ ਆ, ਮੈਂ ਕਹਿੰਦਾ ਘਰੇ ਹੀ ਆਣਾ ਹੈਗਾ, ਹਨਾ। ਆਇਆ ਮਿੱਠ ਗਏ, ਆਇਆ, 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 ਆਇਆ। ਤੇ ਵਿਹੜੇ 'ਚ ਵਿਖਾ ਪਾਣੀ ਤਾਂ ਮੂਧੀ ਹੋ ਗਿਆ, ਇੱਕ ਕਬੂਤਰੀ ਰਹਿ ਗਈ ਆਪਣੀ ਯਾਰ, ਇਹ ਗੇੜੇ ਵਾਲੀ ਹੈ। ਇਹਨੂੰ ਬੋਲ ਬਾਲ ਮਾਰ ਯਾਰ, ਬਹਾ ਇਹਨੂੰ। ਜਾਂ ਸਪੇਅਰ ਛੱਡ ਦੇ ਨਾ ਕੱਢ ਕੇ। ਹੈਂ? ਰੱਜਿਆ ਤਾਂ ਕੋਈ ਨਾ, ਛਤਰੀ ਤੇ ਬਹਾਉਣਾ। ਉਹ ਕਿਹੜਾ ਗਲਾਸ ਦਾ ਹੈਗਾ ਵੀ ਗਲਾਸ ਦੂਗਾ, ਛਤਰੀ ਤੇ ਬਹਿ ਜੂਗਾ ਵਧੀਆ ਨਾਲ। ਆਹ ਕਬੂਤਰੀ ਲਾ ਲੂਗਾ, ਲੈ ਗੇੜਾ ਵਾਲੀ ਕਬੂਤਰੀ ਬਹਿ ਜੂ ਆਪਣੀ। ਗੇੜਾ ਨੂੰ ਤਾਂ ਨਹੀਂ, ਗੇੜੇ ਤਾਂ ਪਵਾਈ ਜਾਂਦੇ, ਪੈਸੇ ਤਾਂ ਨਹੀਂ ਗੇ। ਫੜ ਲੈ। ਚੋਬਰ ਦੰਦ ਕੱਢਦਾ ਖੱਟੇ ਜੇ। ਮੈਂ ਕਿਹਾ ਗੇੜੇ ਤਾਂ ਪਵਾਈ ਜਾਂਦੇ, ਪੈਸੇ ਤਾਂ ਨਹੀਂ ਗੇ। ਹੱਸ ਪਿਆ। ਮੰਗ ਲਾਂਗੇ ਜੀ, ਉਧਾਰ ਮੰਗਣ ਨੂੰ ਹੁਸ਼ਿਆਰ ਆ ਜੀ ਮੁੰਡੇ। ਚਲੋ ਵੀ ਕੂਲਰ ਦੀ ਮੋਟਰ ਚੇਂਜ ਕਰ ਗਿਆ, ਹਵਾ ਤਾਂ ਠੰਡੀ ਲੱਗੇ। ਇਹ ਤਾਂ 2 ਦਿਨ ਜਿਹੜੀ ਕਰਮਾਂ ਚ ਹੈਗੀ ਐ, ਐਸ਼ ਕਰ ਲਗੇ। ਹੈਂ? ਹਾਂ, ਪੋਲੇ ਇੱਕ ਦਿਨ ਛੱਡਦੇ ਨੇ, ਬਹਿ ਜਾਣਾ ਬਸ। ਹਾਂ, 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 ਹਾਂ। ਇਹ ਉੱਡੂਗਾ ਐਂ ਤਾਂ ਠੱਪੇ ਮਾਰ ਕੇ। ਆ ਗਈ ਜੀ ਕਬੂਤਰੀ। ਕਹਿੰਦੇ ਇਹ ਹੁੰਦੀ ਆ ਨਸਲ ਮੇਰੇ ਵੀਰੋ। ਛੋਟੀ ਹੁੰਦੀ ਬਈ ਹਨਾ, ਇੱਕ ਵਾਰੀ ਵੀ ਨਹੀਂ ਛਤਰੀ ਤੇ ਬਹਾਈ ਇਹ, ਜਦੋਂ ਦੀ ਛੋਟੀ ਹੁੰਦੀ ਹੈ ਨਾ, ਸਿੱਧੀ ਇੱਥੇ ਨਿਕਲੀ ਐ ਆਪਣੇ ਕੋਲੇ ਆ ਕੇ। ਯਾਰ ਗੇੜਿਆਂ ਦੀ ਹਜੇ ਵੀ ਨਹੀਂ ਬੈਠੀ ਆਪਣੀ, ਕਿੱਧਰ ਕੁੱਧਰ ਗਈ ਯਾਰ ਉਹ? ਚੱਲ ਕੋਈ ਨਾ, ਜਾਊਗੀ, ਜਾਊਗੀ ਅੰਦਰ। ਬੈਠੇ ਹੀ ਪਈ ਐ ਤੇ ਜਵਾਕਲੀ ਦੀ। ਇਹ ਕਿਹੜਾ ਜਾਊਗੀ ਅੰਦਰ ਛੱਜ ਵਾਲਿਆ।
ਇਹ ਤਾਂ ਜਾਊਗੀ ਮੁੱਧੀ ਹੋ ਕੇ। ਮਾਰ ਦੇ ਤੇਜ਼ੀ ਛਤਰੀ ਵਿੱਚ ਵੀ ਵੀਰਾ। ਚੱਕ ਦੇ ਗੇੜਾ। ਨਹੀਂ ਦੇਖੀ ਆਪਣੀ ਕਿੱਥੇ ਹੈ? ਹੈਂ? ਤਾਂ ਹੀ ਹੋਣੀ ਹੈ।
ਕਿਵੇਂ ਫਟੂਗਾ?
ਹਾਂਜੀ। ਓਹੋ, ਆ ਕੀ ਹੈ? ਜਿਹੜੇ ਖੁੱਡੇ ਮੈਂ ਦਾਣੇ ਪਾਉਣੇ, ਖੁੱਡੇ ਹੀ ਜੜਤਾ ਜਾ ਤੇਰੇ।
ਇੱਧਰ ਧਰ ਦੇ ਕਿਰਾਂ।
ਇੱਧਰ ਨਹੀਂ ਬਈ, ਕੰਮ ਤਾਂ ਪਹਿਲ ਤੋਂ ਚੱਲੂਗਾ। ਇਹ ਚੱਲਿਆ ਤਾਂ ਹਾਂ।
ਧਰ ਦੇ ਬਈ।
ਤਾਂ ਜੀ ਅੱਜ ਫੇਰ ਪੀਕੌਕ ਆਏ ਹੋਏ ਨੇ।
ਲਈ ਵਾਲਾ ਨਾ ਪੋਟਾ ਇਹਦਾ।
ਪੋਟਾ ਬਹੁਤ ਵੱਡਾ ਹੀ। ਉਹ ਦੋਵੇਂ ਆਏ ਫਿਰਦੇ ਆ ਓਏ। ਓਡੀ ਨੂੰ ਸਾਡਾ ਵਾਲਾ ਮੀਂਹ ਆ ਗਿਆ ਓਏ।
ਇਹ ਗੱਲ ਮੰਨਦਾ ਤੂੰ? ਆਪਣੇ ਕੋਲੇ ਪਤਾ ਕਿਉਂ ਆਉਂਦੇ ਆ?
ਬਾਬਾ ਪ੍ਰਸੰਨ ਵਾਲਾ ਹੈ।
ਹਾਂ,
ਸਾਡਾ ਵਾਲਾ ਮੀਂਹ ਆ ਗਿਆ ਓਏ, ਭੱਜ ਗਏ।
ਤਾਂ ਹੀ ਆਏ ਆ ਇਹ।
ਹਾਂ, ਇਹਦੀ ਖੁਰਾਕ ਕੀ ਆ ਓਏ? ਹੈ
ਖੁਰਾਕ ਖਾਂਦੇ ਆ ਇਹ। ਕੀ ਖਾਂਦੇ ਆ?
ਇਹ ਕਿਹੜਾ?
ਉਹ ਤੇਰਾ ਯਾਰ ਜਾਂਦਾ ਸੀ ਜਿਹਨੇ ਆਪਣੀ ਹੈਲਪ ਕੀਤੀ ਲੂਲ ਬਾਈ, ਜੇ ਸਿੰਦਰ ਦਾ ਲਾਜੀ ਜਿਹੜਾ।
ਕਿਹੜਾ? ਆਇਓ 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 ਪੱਤਾ,
ਆਏ ਆਏ
ਆਓ ਆਓ ਆਓ, ਆ ਆ ਆ ਆ ਆ ਆ। So beautiful, very beautiful, very beautiful, very beautiful.
ਆਏ ਆਏ ਆਏ,
ਬਹੁਤ ਚੰਗਾ ਕੰਮ, ਪੈਰਾਂ 'ਚ ਲੱਗ ਚੜਾ ਲੈਣਾ।
ਭੰਨ ਦੇਣਗੇ ਇਸ ਤਰ੍ਹਾਂ
ਸੋਹਣੇ ਬੜੇ ਲੱਗੇ ਨੇ ਬੈਠੇ ਇੱਥੇ ਓਏ।
ਛਤਰੀ ਭੰਨ ਦੇਣਗੇ।
ਪਿੰਡ ਵਿੱਚ ਯਾਰ ਤੇਰੇ ਨੂੰ ਕਹਿੰਦੇ ਲੋਕ ਸਕੈਰੀ।
ਆਏ ਬਣਾ ਕੇ ਸਿੱਧੀ ਸਿੱਧੀ ਬਣਾ ਕੇ ਵੀਡੀਓ।
ਲਓ ਜੀ, ਤੇ ਰਹਿੰਦੇ ਖੁੰਦੇ ਬਦਾਮ ਵੀ ਮੁੱਕ ਗਏ। ਸਮਝਿਆ ਕਰੋ, ਇੰਨੀਆਂ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ ਬਾਈ ਹਨਾ। ਅੱਜ ਗਿਣਾਏ ਰਹੇ ਨੂੰ ਕੀ ਕੀ ਚੀਜ਼ ਦੇ ਫਾਲਟ ਹੈ। ਕਹਿੰਦੇ ਓਏ ਲਿਓ, ਕਿੱਧਰ ਭੱਜਿਆ ਜਾਂਦਾ? ਆਲਾ ਹੋਰ ਹੀ ਕੁੱਤੀ ਮਗਰ ਭੱਜਿਆ ਫਿਰਦਾ। ਅੰਦਰਾ ਜੂੜੀ ਬਣਾਈ ਜਾਣਾ ਇੱਧਰ ਨੂੰ ਟੱਪੇ ਨੂੰ ਆਰਾਮ ਦੇ ਨਾਲ ਇਹਦਾ। ਚਲੋ ਕੋਈ ਨਾ, ਹੁਣ ਬਦਾਮਾਂ ਦਾ ਕੀ ਹੱਲ ਕਰਾਂ? ਕੋਈ ਦੁਕਾਨ ਵੀ ਨਹੀਂ ਖੁੱਲੀ ਹੋਣੀ ਆ ਵੇਲੇ। ਤਾਂ ਕਬੂਤਰੀ ਲੇਟ ਬੈਠੀ ਸੀ, ਇੱਕ ਵਾਰ ਇਹਨੂੰ ਬਦਾਮ ਬਦੂਮ ਪਾਤੇ ਹਨਾ। ਆਇਆ ਖੰਡ ਲੈ ਚੱਲ ਗਏ ਗੇੜਿਆਂ ਵਾਲੀ ਕਬੂਤਰੀ ਦੇਣਿਆ 10 ਤਰੀਕ ਨੂੰ ਇਹਨੂੰ ਵੀ ਛੱਡ ਦਾਂਗੇ, ਦੋ ਕਬੂਤਰ ਫੇਰ ਛੱਡ ਦਾਂਗੇ ਕੁਛ ਦਿਨ ਬਾਅਦ। ਚਲੋ ਹੁਣ ਤਾਂ ਕਰਾਂ ਬਦਾਮਾਂ ਦਾ ਹੱਲ ਕਰੀਏ ਆਪਾਂ ਨਾ ਯਾਰ। ਬਾਕੀ ਲਾਈਟ ਵੀ ਆ ਗਈ, ਕੂਲਰ ਵੀ ਦੋਵੇਂ ਪਾਣੀ ਪਾ ਕੇ ਚਲਾ ਤੇ। ਤੇ ਇੱਕ ਮਿੰਟ ਪਤਾ ਕਬੂਤਰੀ ਨੂੰ ਖੁੱਡੇ ਛੱਡਾਂ। ਹਾਂਜੀ, ਬਦਾਮ ਵੀ ਲਿਆਂਦੇ ਦੁਕਾਨ ਤੋਂ, ਲਿਓ ਵਾਸਤੇ ਲੱਸੀ ਵੀ ਲਿਆਂਦੀ, ਰੋਟੀ ਵੀ ਲਿਆਂਦੀ ਤੇ ਘਰੋਂ ਮਿਨਰਲ ਵਾਟਰ ਦੀ ਬਾਲਟੀ ਵੀ ਲਿਆਂਦੀ ਤੌੜੇ 'ਚ ਪਾਉਣ ਨੂੰ। ਹੁਣ ਇਹਨਾਂ ਕੋਲ ਤੌੜਾ ਏਡਾ ਹੋਇਆ ਤੇ ਪਾਣੀ ਪੀ ਜਾਂਦੇ ਹੋ ਹਨਾ। ਵਿੱਚੋਂ ਤਾਂ ਬਹੁਤ ਸਾਫ਼ ਆ, ਬਾਹਰੋਂ ਥੋੜਾ ਜਿਹਾ ਕੰਡੀਸ਼ਨ ਮਾੜੀ ਆ, ਰੇਤਾ ਜਿਹਾ ਲੱਗਿਆ ਹੋਇਆ, ਧੋਣ ਦੀ ਸਾਡੀ ਪਹੁੰਚ ਨਹੀਂ ਪੈਂਦੀ ਹਨਾ, ਉਹ ਫੰਗ ਫੂੰਗ ਚਿੰਬੜੀ ਜਾਂਦੇ ਹੈਗੇ। ਐ ਦੇਖੋ, ਭੂਖ ਲੱਗੀ ਹੈ ਕਿਆ? ਆਂਟੀ ਨਾ ਹਲਾ ਰਹਾ ਹਵਾ। ਕੋਈ ਨਾ, ਪਾਉਣੇ ਆਪਾਂ, ਖੜ ਜਾ। ਆਇਆ ਲਿਓ ਬੇਟਾ, ਖਾ ਲਾ ਰੋਟੀ। ਮੇਰੇ ਬੱਕਰੀ ਕੰਨੇ, ਮੇਰੇ ਬੱਕਰੀ ਕੰਨੇ, ਖਾ ਲਾ ਸ਼ੇਰਾ। ਮੈਂ ਬਦਾਮ ਲਿਆਵਾਂ, ਠੀਕ ਹੈ। ਲੈਣ ਬਦਾਮ ਗਿਆ ਸੀਗਾ, ਉਹਨੇ ਦੇ ਬਦਾਮ ਲੈਂਦੇ, ਉਹਨੇ ਦੇ ਆਪਦਾ ਖਾਣ ਨੂੰ ਸਮਾਨ ਲਿਆਂਦਾ। ਆਹ ਹਿਸਾਬ ਕਿਤਾਬ ਆਪਣਾ। ਉਹ ਬਦਾਮ ਭਿਓਈ ਯਾਰ ਹਨਾ, ਤੇ ਪਈ ਸਰੀਰ ਉਹ ਟੁੱਟਿਆ ਰਿਹਾ।
ਆਸ ਨਹੀਂ ਐ ਲੱਗਦਾ ਨਾ ਸਰੀਰ ਜਮਾਂ ਹੀ ਕਿਸੇ ਕੰਮ ਜੇ ਦਾ ਨਹੀਂ, ਮਤਲਬ ਵੀ ਨਾ ਵੀਕ ਜਿਹਾ ਵਾਲਾ, ਵੀਕਨੈਸ ਜੀ ਬਾਹਲੀ ਫੀਲ ਹੋ ਰਹੀ ਹੈ ਸਰੀਰ 'ਚ ਯਾਰ। ਨੀਂਦਰਾ, ਇੱਕ ਰਾਤ ਦਾ ਨੀਂਦਰਾ 3 ਦਿਨ ਸਰੀਰ ਭੰਨੀ ਰੱਖਦਾ, 2 ਰਾਤਾਂ ਦਾ ਨੀਂਦਰਾ 6 ਦਿਨ ਸਰੀਰ ਭੰਨੀ ਰੱਖਦਾ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਸਰੀਰ ਕਿੰਨਾ ਕੁ ਜ਼ਿਆਦਾ ਵੀਕ ਫੀਲ ਕਰਦਾ ਹੋਣਾ, ਹਨਾ? ਤਾਂ ਕਰਕੇ ਚਲੋ ਬਾਬਿਓ, ਸਟਿੰਗ ਜੀ ਪਾ ਲਾ ਮੈਂ ਆਪਣੇ ਉਹਦੀ ਬੋਤਲ 'ਚ। ਇੱਕ ਆਹ ਲਿਆਂਦੇ ਹਨਾ ਬਈ, ਅੱਜ ਮੇਰੀ ਉਹ ਫਿਲਮ ਦੇਖਣ ਦੀ ਵੀ ਰਾਏ ਹੈ, ਨਵੀਂ ਆਈ ਆ ਮਾਰਵਲ ਵਾਲਿਆਂ ਦੀ ਥੰਡਰਬੋਲਟਸ। ਉਹਦੇ 'ਚ ਪਤਾ ਨਹੀਂ ਕਿਹੜੇ ਕਿਹੜੇ ਆ ਯਾਰ, ਇੱਕ ਤਾਂ ਬਾਕੀ ਆ, ਉਹਦੇ 'ਚ ਨਵੇਂ ਸੁਪਰ ਹੀਰੋ ਹੀ ਆ ਸਾਰੇ ਹਨਾ, ਉਹਨਾਂ ਦੀ ਟੀਮ ਹੈ। ਇੱਕ ਮੈਨੂੰ ਲੱਗਦਾ ਸੈਂਟਰੀ ਹੈ ਸ਼ਾਇਦ ਵਿਲਨ ਉਹਨਾਂ ਦਾ। ਮਾਰਵਲਾਂ ਦਾ ਦੇਣਾ ਨਾ ਫਿਲਮਾਂ ਮੈਂ ਸਾਰੀਆਂ ਜਿੰਨਾ ਵੀ ਆਉਂਦਾ, ਇੱਕ ਫਿਲਮ ਨਹੀਂ ਛੱਡੀ ਹੁੰਦੀ, ਇੱਕ ਵੈਬ ਸੀਰੀਜ਼ ਕੁਝ ਨਹੀਂ ਛੱਡਿਆ ਉਹਨਾਂ ਦਾ ਯਾਰ, ਸਾਰੇ ਸਿਰਾ ਉਹ ਹਨਾ। ਤੇ ਬਸ ਉਹ ਦੇਖਣ ਦੀ ਕਰਦੇ ਆ ਤਿਆਰੀ। ਕਬੂਤਰਾਂ ਦਾ ਕੰਮ ਹੈ। ਓਏ ਭਾਵੇਂ ਨਾ ਬੱਕਰੀ ਕੰਨਿਆ ਜਾਂ ਉਹ ਪਾਸੇ।